ਇਸ ਵੇਲੇ ਪੂਰਾ ਪੰਜਾਬ ਹੜ੍ਹ ਦੀ ਸਥਿਤੀ ਵਿੱਚ ਗ੍ਰਸਤ ਹੈ। ਪੂਰੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ। ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਲਗਾਤਾਰ ਮੀਂਹ ਵੀ ਵਰ ਰਿਹਾ ਅਤੇ ਹੜ੍ਹ ਦੀ ਸਥਿਤੀ ਵੀ ਬਣੀ ਹੋਈ ਹੈ। ਪਰ ਆਖਿਰਕਾਰ ਇਸ ਦੇ ਪਿੱਛੇ ਕਿਸ ਦਾ ਦੋਸ਼ ਹੈ? ਆਖਿਰ ਪੰਜਾਬ ਦੇ ਵਿੱਚ ਇਹਨਾਂ ਹੜ੍ਹਾਂ ਦੀ ਸਥਿਤੀ ਦੇ ਪਿੱਛੇ ਕਿਸ ਦਾ ਹੱਥ ਹੈ, ਕਿਸ ਦੀ ਗਲਤੀ ਹੈ ਜਾਂ ਕਿਸ ਉੱਤੇ ਇਸ ਦਾ ਇਲਜ਼ਾਮ ਮੜ੍ਹਿਆ ਜਾਣਾ ਚਾਹੀਦਾ ਹੈ? ਇਸ ਮਸਲੇ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਨੇ। ਇਸੇ ਦਰਮਿਆਨ ਗਿਆਨ ਸਿੰਘ ਮਾਨ, ਜੋ C M Bhagwant Mann ਦੇ ਭਰਾ ਨੇ, ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਸਾਂਝੀ ਕਰਦਿਆਂ ਹੋਇਆਂ ਵੱਡੇ ਇਲਜ਼ਾਮ ਲਾਏ ਨੇ ਔਰ ਇੱਥੋਂ ਤੱਕ ਇਸ ਮਸਲੇ ਉੱਤੇ ਖੁਲਾਸਾ ਵੀ ਕੀਤਾ ਕਿ ਆਖਿਰਕਾਰ ਜੋ ਬੰਦੋਬਸਤ ਹੋਣਾ ਚਾਹੀਦਾ ਸੀ ਉਹ ਕਿਉਂ ਨਹੀਂ ਕੀਤਾ ਗਿਆ। ਢਾਈ ਸੌ ਕਰੋੜ ਰੁਪਏ ਦਾ ਜ਼ਿਕਰ ਗਿਆਨ ਸਿੰਘ ਮਾਨ ਨੇ ਕੀਤਾ। ਆਖਿਰ ਢਾਈ ਸੌ ਕਰੋੜ ਰੁਪਇਆ ਕਿਸ ਚੀਜ਼ ਦਾ ਹੈ, ਕਿਸ ਵਾਸਤੇ ਲਿਆਉਣਾ ਸੀ ਜਾਂ ਕਿਸ ਵਾਸਤੇ ਦਿੱਤਾ ਗਿਆ ਸੀ, ਜਾਰੀ ਕੀਤਾ ਗਿਆ ਸੀ, ਇਹ ਬਾਰੇ ਜਾਣ ਕੇ ਪੂਰਾ ਪੰਜਾਬ ਵਾਸੀ ਹੈਰਾਨ ਰਹਿ ਜਾਣਗੇ। ਦਰਅਸਲ ਇਸ ਬਾਰੇ ਪਹਿਲਾਂ ਹੀ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਗਈ ਸੀ ਕਿ ਐਤਕੀ ਮੌਨਸੂਨ ਜ਼ਿਆਦਾ ਤੀਵਰ ਹੋਵੇਗਾ। ਇਸ ਬਾਰੇ ਪਹਿਲਾਂ ਵੀ ਤਜਵੀਜ਼ਾਂ ਦਿੱਤੀਆਂ ਜਾ ਚੁੱਕੀਆਂ ਨੇ, ਪਰ ਉਸ ਦੇ ਬਾਵਜੂਦ ਵੀ ਸਰਕਾਰ ਦੇ ਵੱਲੋਂ ਕੋਈ ਪੁਖਤਾ ਕਦਮ ਕਿਉਂ ਨਹੀਂ ਚੁੱਕੇ ਗਏ, ਇੱਕ ਇਹ ਸਵਾਲ ਖੜ੍ਹਾ ਕੀਤਾ ਜਾ ਰਿਹਾ। ਖੈਰ, ਗਿਆਨ ਸਿੰਘ ਮਾਨ ਨੇ ਸੋਸ਼ਲ ਮੀਡੀਆ ਦਾ ਹਵਾਲਾ ਲੈਂਦਿਆਂ ਹੋਇਆਂ ਇੱਕ ਪੋਸਟ ਸਾਂਝੀ ਕੀਤੀ ਹੈ। ਉਹ ਲਿਖਦੇ ਨੇ ਕਿ ਬਰਸਾਤੀ ਨਾਲਿਆਂ ਦੀ ਸਫਾਈ ਨਾ ਹੋਣ ਕਾਰਨ ਸ਼ਹਿਰਾਂ ਅਤੇ ਪਿੰਡਾਂ ਦੇ ਵਿੱਚ ਲੋਕਾਂ ਦੇ ਘਰਾਂ, ਦੁਕਾਨਾਂ ਅਤੇ ਫਸਲਾਂ ਦਾ ਭਾਰੀ ਨੁਕਸਾਨ ਹੋਇਆ। ਇਸ ਕੰਮ ਲਈ ਰਿਲੀਜ਼ ਹੋਏ ਢਾਈ ਸੌ ਕਰੋੜ ਤੋਂ ਵੀ ਜ਼ਿਆਦਾ ਰੁਪਏ ਕਿੱਥੇ ਗਾਇਬ ਹੋ ਗਏ, ਜਿਸ ਵਿੱਚੋਂ ਚਾਲੀ ਲੱਖ ਰੁਪਏ ਜਲ ਸਰੋਤ ਮੰਤਰੀ ਸ੍ਰੀ ਵਰਿੰਦਰ ਗੋਇਲ ਦੇ ਹਲਕੇ ਲਹਿਰਾ ਦੇ ਵਿੱਚ ਰਿਲੀਜ਼ ਹੋਏ। ਸਫਾਈ ਨਾਲਿਆਂ ਦੀ ਹੋਈ ਜਾਂ ਢਾਈ ਸੌ ਕਰੋੜ ਰੁਪਏ ਦੀ? ਸਰਕਾਰ ਇਸ ਦੀ ਜਾਂਚ ਕਰਵਾ ਕੇ ਕਸੂਰਵਾਰ ਅਧਿਕਾਰੀਆਂ ਅਤੇ ਠੇਕੇਦਾਰਾਂ ਉੱਤੇ ਸਖਤ ਕਾਰਵਾਈ ਕਰੇ, ਗਿਆਨ ਸਿੰਘ ਮਾਨ। ਹਾਲਾਂਕਿ ਇਸ ਦੇ ਵਿੱਚ ਉਹਨਾਂ ਨੇ ਜ਼ਰੂਰ ਜ਼ਿਕਰ ਕੀਤਾ ਹੈ ਕਿ ਕਸੂਰਵਾਰ ਅਧਿਕਾਰੀ ਅਤੇ ਠੇਕੇਦਾਰਾਂ ਦੀ ਜਾਂਚ ਕੀਤੀ ਜਾਵੇ, ਇਸ ਪੂਰੇ ਮਸਲੇ ਦੇ ਉੱਤੇ ਸ਼ਨਾਖਤ ਕਰਕੇ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪਰ ਇਸ ਮਸਲੇ ਦੇ ਵਿੱਚ ਕੀ ਸਿਰਫ ਠੇਕੇਦਾਰ ਅਤੇ ਅਧਿਕਾਰੀ ਹੀ ਸ਼ਾਮਿਲ ਨੇ ਜਾਂ ਉਸ ਤੋਂ ਇਲਾਵਾ ਹੋਰ ਵੀ ਇਨਵੋਲਵਮੈਂਟ ਕਿਸੇ ਕਿਸਮ ਦੀ ਇਸ ਦੇ ਵਿੱਚ ਹੈ, ਕਿਉਂਕਿ ਮਸਲਾ ਹੁਣ ਢਾਈ ਸੌ ਕਰੋੜ ਤੋਂ ਵੱਧ ਰੁਪਏ ਦਾ ਬਣ ਚੁੱਕਿਆ ਹੈ। ਖੈਰ, ਗਿਆਨ ਸਿੰਘ ਮਾਨ ਦੇ ਇਸ ਬਿਆਨ ਤੋਂ ਬਾਅਦ ਕੀ ਕੁਝ ਹੋਵੇਗਾ ਉਹ ਵਕਤ ਤੇ ਮੁਨਹੱਸਰ ਹੈ, ਪਰ ਸੋਸ਼ਲ ਮੀਡੀਆ ਦੇ ਉੱਤੇ ਗਿਆਨ ਸਿੰਘ ਮਾਨ ਦਾ ਇਹ ਬਿਆਨ ਲਗਾਤਾਰ ਵਾਇਰਲ ਹੋ ਰਿਹਾ। ਸਰਕਾਰ ਦੇ ਉੱਤੇ ਵੀ ਵੱਡੇ ਸਵਾਲ ਖੜ੍ਹੇ ਹੋ ਰਹੇ ਹੈ, ਕਿਉਂਕਿ ਜਦੋਂ ਵਿਭਾਗ ਦੇ ਵੱਲੋਂ ਇਨਫੋਰਮੇਸ਼ਨ ਦੇ ਦਿੱਤੀ ਗਈ ਸੀ ਕਿ ਮੌਨਸੂਨ ਸੀਜ਼ਨ ਇਸ ਵੇਲੇ ਜ਼ਿਆਦਾ ਤੀਵਰ ਹੋਵੇਗਾ, ਤਾਂ ਕਿਉਂ ਬਰਸਾਤੀ ਨਾਲਿਆਂ ਦੀ ਸਫਾਈ ਸਮੇਂ ਸਿਰ ਨਹੀਂ ਕੀਤੀ ਗਈ? ਇੱਥੋਂ ਤੱਕ ਕਿ ਕਈ ਸ਼ਹਿਰਾਂ ਦੇ ਵਿੱਚ ਤਾਂ ਵੱਡੇ ਛੋਟੇ ਨਾਲਿਆਂ ਦੀ ਸਫਾਈ ਵਰਦੇ ਮੀਂਹ ਦਰਮਿਆਨ ਕੀਤੀ ਗਈ। ਪਾਣੀ ਦਾ ਪੱਧਰ ਜਦੋਂ ਉੱਪਰ ਨੂੰ ਛਾਲਾਂ ਮਾਰ ਰਿਹਾ ਸੀ, ਉਸ ਵੇਲੇ ਉਹਨਾਂ ਨਾਲਿਆਂ ਦੀ ਸਫਾਈ ਆਰੰਭੀ ਗਈ ਅਤੇ ਮੁਕੰਮਲ ਹੋਣ ਦੀ ਬਜਾਏ ਹਾਲਾਤ ਬਦ ਤੋਂ ਬਦਤਰ ਹੁੰਦੇ ਗਏ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।